ਕਲਪਨਾ ਕਰੋ ਉਸ ਸਮੇਂ ਦੀ, ਸਦੀਆਂ ਪਹਿਲਾਂ ਪੰਜਾਬ ਦੇ ਦਿਲ ਵਿੱਚ ਇੱਕ ਧਰਤੀ ਜੋ ਵੰਡਾਂ ਅਤੇ ਸੰਘਰਸ਼ਾਂ ਦੇ ਵਿਚਕਾਰ ਨਿਆਂ ਅਤੇ ਬਰਾਬਰੀ ਦੀ ਭਾਲ ਵਿੱਚ ਸੀ। ਇਹ ਇੱਕ ਰੂਹਾਨੀ ਇਨਕਲਾਬ ਦੀ ਸ਼ੁਰੂਆਤ ਸੀ। ਇਸ ਦੀ ਸ਼ੁਰੂਆਤ ਗੁਰੂ ਨਾਨਕ ਸਾਹਿਬ ਨਾਲ ਹੋਈ, ਇੱਕ ਦੂਰਅੰਦੇਸ਼ੀ ਜਿਸ ਨੇ ਇੱਕ ਅਕਾਲ ਪੁਰਖ ਦੀ ਗੱਲ ਕੀਤੀ, ਸਾਨੂੰ ਸੱਚ, ਹਮਦਰਦੀ ਅਤੇ ਮਨੁੱਖਤਾ ਦੀ ਨਿਰਸਵਾਰਥ ਸੇਵਾ ਨਾਲ ਜਿਉਣਾ ਸਿਖਾਇਆ। ਉਹਨਾਂ ਨੇ ਸਰਬ ਸਾਂਝੇ ਪਿਆਰ ਦੇ ਮਾਰਗ ਦੀ ਨੀਂਹ ਰੱਖੀ। ਜਿਉਂ-ਜਿਉਂ ਪੀੜ੍ਹੀਆਂ ਲੰਘੀਆਂ, ਇਹ ਰੂਹਾਨੀ ਚਾਨਣ ਹੋਰ ਵੀ ਚਮਕਦਾ ਗਿਆ। ਪਾਵਨ ਗ੍ਰੰਥਾਂ ਦਾ ਸੰਕਲਨ ਹੋਇਆ ਅਤੇ ਸ੍ਰੀ ਹਰਮੰਦਰ ਸਾਹਿਬ ਸ਼ਾਂਤੀ ਅਤੇ ਸ਼ਰਧਾ ਦਾ ਇੱਕ ਕੇਂਦਰ ਬਣ ਕੇ ਉੱਠਿਆ। ਪਰ ਜਿਉਂ ਹੀ ਉਹਨਾਂ ਦਾ ਬਰਾਬਰੀ ਦਾ ਸੰਦੇਸ਼ ਫੈਲਿਆ, ਇਸ ਦਾ ਜ਼ੋਰਦਾਰ ਵਿਰੋਧ ਹੋਇਆ। ਜਦੋਂ ਜ਼ੁਲਮ ਨੇ ਚੁੱਪੀ ਦੀ ਮੰਗ ਕੀਤੀ, ਤਾਂ ਗੁਰੂ ਸਾਹਿਬਾਨ ਨੇ ਕੁਰਬਾਨੀ ਦਾ ਰਾਹ ਚੁਣਿਆ। ਉਹਨਾਂ ਸਾਨੂੰ ਸਿਖਾਇਆ ਕਿ ਸੱਚ ਅਤੇ ਸਾਰਿਆਂ ਦੇ ਹੱਕਾਂ ਦੀ ਰਾਖੀ ਕਰਨਾ, ਭਾਵੇਂ ਜਾਨ ਦੇ ਕੇ ਵੀ, ਸਭ ਤੋਂ ਵੱਡਾ ਧਰਮ ਹੈ। ਚੁਣੌਤੀਆਂ ਦੀ ਇਸ ਭੱਠੀ ਵਿੱਚੋਂ ਇੱਕ ਅਦਭੁਤ ਕੌਮ ਤਿਆਰ ਹੋਈ। ਸੋਲਾਂ ਸੌ ਨੜਿੰਨਵੇਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਰਧਾਲੂਆਂ ਦੀ ਕੌਮ ਨੂੰ ਖਾਲਸਾ ਸੰਤ ਸਿਪਾਹੀ ਵਿੱਚ ਬਦਲ ਦਿੱਤਾ। ਉਹ ਬਹਾਦਰੀ, ਬਰਾਬਰੀ ਅਤੇ ਨਿਆਂ ਲਈ ਅਟੁੱਟ ਵਚਨਬੱਧਤਾ ਨਾਲ ਬੱਝੇ ਹੋਏ ਸਨ। ਉਹ ਜ਼ੁਲਮ ਦੇ ਵਿਰੁੱਧ ਇਕਜੁੱਟ ਹੋ ਕੇ ਖੜ੍ਹੇ ਹੋਏ। ਦਹਾਕਿਆਂ ਤੱਕ ਇਹਨਾਂ ਸੰਤ ਸਿਪਾਹੀਆਂ ਨੇ ਜਥੇਬੰਦਕ ਮਿਸਲਾਂ ਦੇ ਰੂਪ ਵਿੱਚ ਆਪਣੀ ਆਜ਼ਾਦੀ ਅਤੇ ਪ੍ਰਭੂ ਸੱਤਾ ਲਈ ਲੜਾਈ ਲੜੀ। ਉਹਨਾਂ ਨੇ ਇੱਕ ਅਜਿਹੀ ਥਾਂ ਬਣਾਈ ਜਿੱਥੇ ਜ਼ੁਲਮ ਨਹੀਂ, ਨਿਆਂ ਕਾਇਮ ਹੋ ਸਕਦਾ ਸੀ। ਫਿਰ ਇੱਕ ਸੱਚਾ ਦੂਰਅੰਦੇਸ਼ੀ ਉੱਠਿਆ ਜਿਸ ਨੇ ਸਾਰਿਆਂ ਨੂੰ ਇਕੱਠਾ ਕੀਤਾ। Maha Raja Ranjit Singh ਸ਼ੇਰੇ ਪੰਜਾਬ ਨੇ ਇੱਕ ਸ਼ਾਨਦਾਰ ਸਾਮਰਾਜ ਸਥਾਪਿਤ ਕੀਤਾ। ਉਹਨਾਂ ਨੇ ਇੱਕ ਅਜਿਹਾ ਰਾਜ ਬਣਾਇਆ ਜੋ ਨਾ ਸਿਰਫ ਆਪਣੀ ਫੌਜੀ ਤਾਕਤ ਲਈ, ਸਗੋਂ ਆਪਣੀ ਧਰਮ ਨਿਰਪੱਖ ਸਰਕਾਰ ਲਈ ਵੀ ਮਸ਼ਹੂਰ ਸੀ, ਜਿੱਥੇ ਹਿੰਦੂ, ਮੁਸਲਮਾਨ ਅਤੇ ਸਿੱਖ ਨਾਲ-ਨਾਲ ਸੇਵਾ ਕਰਦੇ ਸਨ। ਪਰ ਸਭ ਤੋਂ ਚਮਕਦਾਰ ਲਾਟ ਵੀ ਬੁਝ ਸਕਦੀ ਹੈ। ਮਹਾਰਾਜਾ ਦੇ ਜਾਣ ਤੋਂ ਬਾਅਦ ਅੰਦਰੂਨੀ ਸੰਘਰਸ਼ਾਂ ਅਤੇ ਇੱਕ ਉੱਭਰਦੀ ਬਸਤੀਵਾਦੀ ਸ਼ਕਤੀ ਦੇ ਦਬਾਅ ਨੇ ਇਸ ਮਹਾਨ ਸਾਮਰਾਜ ਦਾ ਅੰਤ ਕਰ ਦਿੱਤਾ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਭਾਵੇਂ ਰਾਜ ਡੁੱਬ ਗਿਆ, ਖਾਲਸੇ ਦੀ ਭਾਵਨਾ, ਜੋ ਸਦੀਆਂ ਦੀ ਸ਼ਰਧਾ ਅਤੇ ਕੁਰਬਾਨੀ ਤੋਂ ਪੈਦਾ ਹੋਈ ਸੀ, ਅੱਜ ਵੀ ਜ਼ਿੰਦਾ ਹੈ। ਇਹ ਲਚਕਤਾ, ਅਡੋਲ ਵਿਸ਼ਵਾਸ ਅਤੇ ਸਾਰਿਆਂ ਲਈ ਨਿਆਂ ਤੇ ਬਰਾਬਰੀ ਵਿੱਚ ਸਦੀਵੀ ਵਿਸ਼ਵਾਸ ਦੀ ਵਿਰਾਸਤ ਹੈ। ਇਹ ਸਿੱਖਾਂ ਦੀ ਅਮਰ ਕਹਾਣੀ ਹੈ।